ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Punjab Updates ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦੀਆਂ ਲਗਾਤਾਰ ਮਦਦ ਕਰਦਿਆਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਆਪਣੇ ਅਜਨਾਲਾ ਹਲਕੇ ਦੇ ਵਿੱਚ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਜੁਟੇ ਹੋਏ ਹਨ ਤੇ ਇਹਨਾਂ ਨੇ ਹਾਰ ਨਹੀਂ ਮੰਨੀ ਅਤੇ ਪੀੜਤਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ। ਇਸ ਦੌਰਾਨ ਅਜਨਾਲਾ ਦੇ ਵੱਖ-ਵੱਖ ਪਿੰਡਾਂ ਦੇ ਸਰਕਾਰੀ ਸਕੂਲਾਂ ਦੀ ਸਾਫ਼ ਸਫਾਈ ਦੇ ਵਿੱਚ ਲੱਗੇ ਹੋਏ ਹਨ ਤੇ ਨਾਲ ਹੀ ਵਿਧਾਇਕ ਦੀ ਬੇਟੀ ਅਮਨਦੀਪ ਕੌਰ ਧਾਲੀਵਾਲ ਅਤੇ ਸਾਰੇ ਵਲੰਟੀਅਰ ਸਹਿਬਾਨ ਵੀ ਵਿਧਾਇਕ ਦਾ ਸਾਥ ਦੇ ਰਹੇ ਹਨ। ਅਜਨਾਲਾ ਦੇ ਪਿੰਡ ਨੰਗਲ ਸੋਹਲ ਦੇ ਸਰਕਾਰੀ ਸਕੂਲ ਦੀ ਸਫਾਈ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਉਸ ਤੋਂ ਬਾਅਦ ਪਿੰਡ ਮਲਕਪੁਰ ਦੇ ਸਰਕਾਰੀ ਸਕੂਲ ਦੀ ਸਫਾਈ ਕੀਤੀ। ਇਸ ਦੌਰਾਨ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ, ਮੈਂ ਆਪਣੀ ਬੇਟੀ ਅਮਨਦੀਪ ਕੌਰ ਧਾਲੀਵਾਲ ਅਤੇ ਵਲੰਟੀਅਰਾਂ ਨਾਲ ਮਿਲ ਕੇ ਅਜਨਾਲਾ ਦੇ ਪਿੰਡ ਨੰਗਲ ਸੋਹਲ ਦੇ ਸਰਕਾਰੀ ਸਕੂਲ ਦੀ ਸਫਾਈ ਕੀਤੀ ਤਾਂ ਜੋ ਬੱਚਿਆਂ ਦੀ ਪੜ੍ਹਾਈ ਜਲਦ ਤੋਂ ਜਲਦ ਸ਼ੁਰੂ ਹੋ ਸਕੇ। ਹੜ੍ਹ ਦਾ ਪਾਣੀ ਉਤਰਿਆ ਤਾਂ ਸਾਰੀ ਜਗ੍ਹਾ ਗੰਦਗੀ ਅਤੇ ਰੇਤ ਜੰਮ ਗਈ ਸੀ। ਅੱਜ ਸਾਰਿਆਂ ਨਾਲ ਮਿਲ ਕੇ ਅਜਨਾਲਾ ਦੇ ਪਿੰਡ ਨੰਗਲ ਸੋਹਲ ਦੇ ਸਰਕਾਰੀ ਸਕੂਲ ਦੀ ਸਫਾਈ ਕੀਤੀ ਗਈ ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਦਾਣਾ ਮੰਡੀ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਸੌਗਾਤ ਦਿੱਤੀ ਗਈ। ਇਸ ਬਾਰੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡ ਅਗੰਮਪੁਰ ਵਿੱਚ ਲੱਕੜ ਮੰਡੀ ਬਣਾਈ ਜਾਵੇਗੀ। ਕੀਰਤਪੁਰ ਸਾਹਿਬ, ਸੂਰੇਵਾਲ ਅਤੇ ਨੰਗਲ ਦੀਆਂ ਮੰਡੀਆਂ ਦੀ ਵੀ ਨੁਹਾਰ ਬਦਲੀ ਜਾਵੇਗੀ। ਆਪਣੇ ਕਿਸਾਨ ਭਰਾਵਾਂ ਅਤੇ ਆੜ੍ਹਤੀਆਂ ਨੂੰ ਹਰ ਸੰਭਵ ਸਹੂਲਤ ਪ੍ਰਦਾਨ ਕਰਨ ਲਈ ਮੈਂ ਵਚਨਬੱਧ ਹਾਂ ਤੇ ਕੀਰਤਪੁਰ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਪਹਿਲੀ ਵਾਰ 1 ਕਰੋੜ ਰੁਪਏ ਦੀ ਲਾਗਤ ਦਾ ਸ਼ੈੱਡ ਬਣਾਇਆ ਜਾਵੇਗਾ। ਅਜਿਹਾ ਕਹਿਣਾ ਹੈ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ।
ਆਪਣੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਾਣਾ ਮੰਡੀਆਂ ਦੇ ਵਿੱਚ ਹੋਰ ਸੁਧਾਰ ਕਰਨ ਦੇ ਲਈ ਅਸੀਂ ਸਾਡੇ ਹਲਕੇ ਨੂੰ ਵੱਡੀ ਸੌਗਾਤ ਮਿਲੀ ਹੈ, ਜਿਹਦੇ ਵਿੱਚ ਜਿਹੜੀ ਸਾਡੀ ਕੀਰਤਪੁਰ ਸਾਹਿਬ ਵਾਲੀ ਦਾਣਾ ਮੰਡੀ ਹੈ, ਉੱਥੇ ਇੱਕ ਸ਼ੈੱਡ 1 ਕਰੋੜ ਰੁਪਏ ਤੋਂ ਵੱਧ ਲਾਗਤ ਦਾ ਪਹਿਲੀ ਵਾਰੀ ਸ਼ੈੱਡ ਬਣੂਗਾ ਤੇ ਬਾਕੀ ਉੱਥੇ ਜਿਹੜੀ ਫਲੋਰਿੰਗ, ਗੇਟਿੰਗ, ਬਾਊਂਡਰੀ ਵਾਲ ਹੈ, ਉਹਦਾ ਵੀ ਜਿਹੜਾ ਕੰਮ ਹੈ ਬਹੁਤ ਜਲਦੀ ਅਪਰੂਵਲ ਮਿਲ ਜੂਗੀ। ਕੁੱਲ 3.5-4 ਕਰੋੜ 'ਚ ਪੂਰੀ ਮੰਡੀ ਤਿਆਰ ਕਰਾਂਗੇ। ਟੈਂਡਰ ਦਾ ਜਿਹੜਾ ਸ਼ੈੱਡ ਹੋ ਚੁੱਕਿਆ। ਅਗੰਮਪੁਰ ਦਾਣਾ ਮੰਡੀ ਦੇ ਵਿੱਚ ਵੀ ਜੀ ਇੱਕ ਸ਼ੈੱਡ ਆਪਾਂ ਸਾਲ ਪਹਿਲਾਂ ਲਵਾਇਆ ਸੀ, ਪਰ ਉੱਥੇ ਦੇ ਆੜ੍ਹਤੀਆਂ ਵੱਲੋਂ ਕਿ ਸਾਡੇ ਹਲਕੇ ਦੀ ਸਭ ਤੋਂ ਵੱਡੀ ਮੰਡੀ ਹੈ, ਕਿਸਾਨਾਂ ਦੀ ਮੰਗ ਸੀ, ਉੱਥੇ ਵੀ ਇੱਕ ਡਬਲ ਸ਼ੈੱਡ ਬਣ ਰਿਹਾ, ਜਿਹਦੇ ਨਾਲ ਅਗੰਮਪੁਰ ਜਿਹੜੀ ਸਾਡੀ ਦਾਣਾ ਮੰਡੀ ਹੈ ਉਹ ਬਹੁਤ ਵੱਡੀ ਮੰਡੀ ਬਣ ਜੂਗੀ। ਤੇ ਪਲੱਸ ਅਸੀਂ ਅਗੰਮਪੁਰ ਦੇ ਵਿੱਚ ਲੱਕੜ ਮੰਡੀ, ਅਗੰਮਪੁਰ ਦੀ ਪੰਚਾਇਤ ਨਾਲ ਗੱਲ ਕਰਕੇ ਸਾਨੂੰ 1.5 ਕਿੱਲੇ ਦੀ ਹੋਰ ਰਿਕੁਆਇਰਮੈਂਟ ਹੈ। ਉਸ ਤੋਂ ਬਾਅਦ ਜਿਹੜੀ ਲੱਕੜ ਮੰਡੀ ਹੈ, ਸਾਡੇ ਇਲਾਕੇ ਦੇ ਵਿੱਚ ਹੁਣ ਪਪੂਲਰ ਦੀ ਖੇਤੀ ਬਹੁਤ ਹੋਣ ਲੱਗੀ ਹੈ, ਯੂਕਲਿਪਟਸ ਸਫੈਦੇ ਦੀ ਖੇਤੀ ਬਹੁਤ ਹੋਣ ਲੱਗ ਗਈ ਹੈ। ਜੇ ਲੱਕੜ ਮੰਡੀ ਬਣਦੀ ਹੈ ਤਾਂ ਨਵਾਂ ਰੋਜ਼ਗਾਰ, ਨਵੇਂ ਜਿਹੜੇ ਆ, ਸਾਨੂੰ ਬਲਾਚੌਰ ਜਾਣ ਦੀ ਲੋੜ ਨਹੀਂ, ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਤੇ ਉਸ ਤੋਂ ਬਾਅਦ ਇੱਥੇ ਫਿਰ ਫੈਕਟਰੀਆਂ ਦਾ ਵੀ ਜਿਹੜਾ ਹੈ, ਉਹ ਵੀ ਫੈਕਟਰੀਆਂ ਇੱਧਰ ਨੂੰ ਰੁਖ ਕਰ ਸਕਦੀਆਂ। ਨੰਗਲ ਦੇ ਵਿੱਚ ਜਿਹੜੀ ਹੈ ਬਹੁਤ ਕਿਸਾਨ, ਨੰਗਲ ਦੇ ਕਿਸਾਨ ਬਹੁਤ ਪਰੇਸ਼ਾਨ ਹੁੰਦੇ ਸੀ, ਤਾਂ ਨੰਗਲ ਦੀ ਦਾਣਾ ਮੰਡੀ ਦਾ ਵੀ ਅੱਜ ਕੰਮ ਆਪ ਜਾ ਕੇ ਅਸੀਂ ਸ਼ੁਰੂਆਤ ਕਰਾਂਗੇ। ਇੱਥੇ ਵੀ ਇੱਕ ਮਿੰਨੀ ਸ਼ੈੱਡ ਤੇ ਫਲੋਰਿੰਗ ਦਾ ਕੰਮ ਹੈ। ਇੱਦਾਂ ਹੀ ਜਿਹੜੀ ਸਾਡੀ ਹਾਜੀਪੁਰ ਸੂਰੇਵਾਲ ਦੀ ਮੰਡੀ ਹੈ, ਉੱਥੇ ਵੀ ਕਿਸਾਨਾਂ ਦੇ ਰੈਸਟ ਕਰਨ ਲਈ, ਬੈਠਣ ਲਈ ਜਿਹੜਾ ਸ਼ੈੱਡ ਹੈ। ਤਾਂ ਸਾਡੇ ਇਲਾਕੇ ਦੀ ਚਾਰ ਮੰਡੀਆਂ, ਨੰਗਲ, ਹਾਜੀਪੁਰ ਸੂਰੇਵਾਲ ਵਾਲੀ ਮੰਡੀ ਤੇ ਫਿਰ ਅਗੰਮਪੁਰ ਮੰਡੀ ਦੇ ਵਿੱਚ ਇੱਕ ਹੋਰ ਸ਼ੈੱਡ ਹੈ ਤੇ ਪਲੱਸ ਕੀਰਤਪੁਰ ਸਾਹਿਬ ਮੰਡੀ ਅਸੀਂ ਡਿਵੈਲਪ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਸਾਰਿਆਂ ਦਾ ਕੰਮ ਅਗਲੇ 1-2 ਦਿਨਾਂ 'ਚ ਸ਼ੁਰੂ ਹੋ ਜਾਊਗਾ।
ਕੇਂਦਰ ਸਰਕਾਰ ਵੱਲੋਂ ਸ਼ਰਧਾਲੂਆਂ ਦੇ ਸ਼੍ਰੀ ਨਨਕਾਣਾ ਸਾਹਿਬ ਅਤੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਉੱਤੇ ਰੋਕ ਲਗਾਉਣ ਉੱਤੇ ਸਾਂਸਦ ਮਲਵਿੰਦਰ ਕੰਗ ਨੇ ਕੇਂਦਰ ਸਰਕਾਰ ਖਿਲਾਫ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਮਲਵਿੰਦਰ ਕੰਗ ਨੇ ਕਿਹਾ ਹੈ ਕਿ ਭਾਰਤ ਪਾਕਿਸਤਾਨ ਦੇ ਆਪਸੀ ਰਿਸ਼ਤੇ ਅਤੇ ਆਸਥਾ ਨੂੰ ਵੱਖੋ ਵੱਖਰੇ ਮਸਲਿਆਂ ਵਜੋਂ ਵਿਚਾਰਿਆ ਜਾਣਾ ਚਾਹੀਦਾ ਹੈ, ਪਰ ਕੇਂਦਰ ਦੀ ਭਾਜਪਾ ਸਰਕਾਰ ਨੇ ਪਾਕਿਸਤਾਨ ਨਾਲ ਕ੍ਰਿਕਟ ਮੈਚ ਖੇਡਣਾ ਪ੍ਰਵਾਨ ਕਰ ਲਿਆ, ਜਦਕਿ ਸ਼ਰਧਾਲੂਆਂ ਦੇ ਸ਼੍ਰੀ ਨਨਕਾਣਾ ਸਾਹਿਬ ਅਤੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਉੱਤੇ ਰੋਕ ਲਗਾਈ ਗਈ। ਸਾਡੀ ਮੰਗ ਹੈ ਕਿ ਭਾਰਤ ਸਰਕਾਰ ਇਸ ਫੈਸਲੇ ਨੂੰ ਵਾਪਸ ਲਵੇ ਅਤੇ ਸ਼ਰਧਾਲੂਆਂ ਨੂੰ ਉਹਨਾਂ ਪਾਵਨ ਅਸਥਾਨਾਂ ਦੇ ਦਰਸ਼ਨਾਂ ਦੀ ਇਜਾਜ਼ਤ ਦਿੱਤੀ ਜਾਵੇ।
ਬੀਜੇਪੀ ਦੀ ਕੇਂਦਰ ਸਰਕਾਰ ਨੂੰ ਪਤਾ ਨਹੀਂ ਕੀ ਦੁਸ਼ਮਣੀ ਹੈ ਪੰਜਾਬੀਆਂ ਨਾਲ, ਸਿੱਖਾਂ ਨਾਲ, ਗੁਰੂ ਨਾਨਕ ਨਾਮ ਲੇਵਾ ਲੋਕਾਂ ਨਾਲ। ਪਤਾ ਨਹੀਂ ਕੀ ਇਹਨਾਂ ਦੀ ਦੁਸ਼ਮਣੀ ਹੈ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਿੱਖਾਂ ਦੀ ਗੱਲ ਆਉਂਦੀ ਹੈ, ਸਾਡੇ ਗੁਰੂਆਂ ਦੀ ਗੱਲ ਆਉਂਦੀ ਹੈ, ਉੱਥੇ ਹਮੇਸ਼ਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਮੈਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਮੀਡੀਏਟਲੀ ਇਹ ਆਪਣੇ ਇਸ ਫੈਸਲੇ ਨੂੰ, ਜਿਹਦੇ ਰਾਹੀਂ ਸ੍ਰੀ ਨਨਕਾਣਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਕੀਤਾ, ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਔਰ ਆਸਥਾ ਔਰ ਸ਼ਰਧਾ ਦੇ ਨਾਲ ਜਾਣ ਵਾਲੇ ਲੋਕਾਂ ਨੂੰ ਇਮੀਡੀਏਟਲੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਸ ਮੁਕੱਦਸ ਸਥਾਨ ਤੇ ਜਾ ਕੇ, ਨਨਕਾਣਾ ਸਾਹਿਬ ਜਾ ਕੇ ਲੋਕ ਨਤਮਸਤਕ ਹੋ ਸਕਣ ਔਰ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ ਅਸ਼ੀਰਵਾਦ ਗੁਰੂ ਨਾਨਕ ਸਾਹਿਬ ਦਾ ਲੈ ਸਕਣ ਔਰ ਭਾਈਚਾਰੇ ਦਾ ਸੁਨੇਹਾ ਦੇ ਸਕਣ।
Punjab Updates ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singh Law Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.